ਪਟਿਆਲਾ ਦੇ ਅਧੀਨ ਆਉਂਦੇ ਪਿੰਡ ਕਰਹਾਲੀ ਸਾਹਿਬ ਦੇ ਵਿੱਚ ਸ਼ਿਵਰਾਤਰੀ ਨੂੰ ਲੈ ਕੇ 3 ਦਿਨਾਂ ਸਮਾਗਮ ਕੀਤਾ ਗਿਆ। ਦੱਸ ਦਈਏ ਕਿ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਹੈ। ਜਿਸ ਤਰ੍ਹਾਂ ਕਿ ਆਮ ਵਿਆਹ ਕੀਤੇ ਜਾਂਦੇ ਨੇ, ਆਮ ਵਿਆਹ ਵਾਂਗੂ ਪਹਿਲਾਂ ਸ਼ਿਵਰਾਤਰੀ ਨੂੰ ਸ਼ਿਵ ਜੀ ਦੀ ਜਾਗੋ ਕੱਢੀ ਜਾਂਦੀ ਹੈ। ਦੂਜੇ ਦਿਨ ਜਿਹੜਾ ਕਿ ਸ਼ੋਭਾ ਯਾਤਰਾ ਪੂਰੇ ਪਿੰਡ ਦੇ ਵਿੱਚ ਗੁੱਗਾ ਮਾੜੀ ਕਰਹਾਲੀ ਸਾਹਿਬ ਦੇ ਵੱਲੋਂ ਕੱਢੀ ਗਈ ਅਤੇ ਇਸ ਦੇ ਨਾਲ ਨਾਲ ਅਗਲੇ ਦਿਨ ਪੂਰੇ ਵਿਆਹ ਸਮਾਗਮ ਦੇ ਵਾਂਗੂ ਹਰ ਤਰ੍ਹਾਂ ਦੀਆਂ ਮਠਿਆਈਆਂ ਦਾ ਲੰਗਰ ਵੀ ਚਲਾਇਆ ਜਾਂਦਾ ਹੈ। ਤੇ ਇਸ ਸਾਲ ਫੇਰ ਪਿੰਡ ਕਰਹਾਲੀ ਸਾਹਿਬ ਦੇ ਵਿੱਚ ਗੁੱਗਾ ਮਾੜੀ ਕਰਹਾਲੀ ਸਾਹਿਬ ਅਤੇ ਸ਼ਿਵ ਮੰਦਰ ਕਰਹਾਲੀ ਸਾਹਿਬ ਦੇ ਸਹਿਯੋਗ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ ਅਤੇ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪੜਾਅ ਲਗਾਏ ਗਏ ਅਤੇ ਉੱਥੇ ਬਹੁਤ ਸੁੰਦਰ ਝਾਕੀਆਂ ਵੀ ਦੇਖਣ ਨੂੰ ਮਿਲੀਆਂ ਅਤੇ ਇਲਾਕੇ ਦੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਸਮਾਗਮ ਦੇ ਵਿੱਚ ਭਾਗ ਲਿਆ। ਯਾਤਰਾ ਜੀ ਇਹ ਕਿੱਥੋਂ ਲੈ ਕੇ ਕਿੱਥੋਂ ਕੱਢੀ ਗਈ ਹੈ?
ਗੁੱਗਾ ਮਾੜੀ ਤੋਂ ਲੈ ਕੇ ਨਗਰੀ ਦੇ ਸਾਰੇ ਵਿੱਚ ਘੁੰਮ ਕੇ ਗਈ ਹੈ ਕਰਹਾਲੀ ਸਾਹਿਬ 'ਚ।
ਸਾਰੇ ਪਿੰਡ ਤੋਂ ਜੀ?
ਹਾਂ।
ਤੇ ਇਹ ਮਤਲਬ ਕਿ ਹਰ ਸਾਲ ਕੱਢੀ ਜਾਂਦੀ ਹੈ ਇਸ ਵਾਰੀ?
ਹਰ ਸਾਲ।
ਹਰ ਸਾਲ ਕੱਢੀ ਜਾਂਦੀ ਹੈ। ਕੁਝ ਵੀ ਹੋਰ ਵੀ ਬੋਲ ਦਿਓ ਜੀ, ਕੁਝ ਵੀ। ਸ਼ੋਭਾ ਯਾਤਰਾ ਜੀ ਇਹ ਅੱਜ ਤੁਹਾਡੇ ਇੱਥੇ ਮੰਦਿਰ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਸਾਡਾ ਕੋਈ ਮੰਦਿਰ ਨਹੀਂ ਜੀ, ਇਹ ਮੰਦਿਰ ਹੈ ਸਿੱਧ ਬਾਬਾ ਬਾਲਕ ਨਾਥ ਜੀ ਦਾ ਜੀ। ਇਹਨਾਂ ਦੀ ਕਿਰਪਾ ਦੇ ਨਾਲ ਹਰ ਸਾਲ ਅਸੀਂ ਜਿੰਨਾ ਵੀ ਆਪਣੇ ਤਨ ਮਨ ਤੋਂ ਇਹ ਸੰਗਤ ਵਾਸਤੇ ਹੁੰਦਾ ਹੈ, ਸ਼ਿਵਰਾਤਰੀ ਵਾਲੇ ਦਿਨ ਹਰ ਸਾਲ ਕਰਦੇ ਹਾਂ। ਜੈਕਾਰਾ ਪਾਉਣਾ ਹਰੀ ਦਾ, ਜੈਕਾਰਾ ਦੁੱਧਾ ਧਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
Bureau report, live Tej channel, Patiala.